ਦਾਦੀ ਤੋਰੇ ਪੋਤਿਆਂ ਨੂੰ ਹੱਥੀਂ ਬੰਨ੍ਹ ਕੇ ਸ਼ਹੀਦੀ ਗਾਨੇ। ਦਾਦੀ ਤੋਰੇ ਪੋਤਿਆਂ ਨੂੰ ਹੱਥੀਂ ਬੰਨ੍ਹ ਕੇ ਸ਼ਹੀਦੀ ਗਾਨੇ। ਦਾਦੀ ਤੋਰੇ ਪੋਤਿਆਂ ਨੂੰ। ਅੱਗੇ ਸੀ ਮੈਂ ਪਤੀ ਤੋਰਿਆ, ਹੁਣ ਵਾਰੀ ਪੋਤਿਆਂ ਦੀ ਆਈ। ਅੱਗੇ ਸੀ ਮੈਂ ਪਤੀ ਤੋਰਿਆ, ਹੁਣ ਵਾਰੀ ਪੋਤਿਆਂ ਦੀ ਆਈ। ਵੱਡੇ ਸਾਕੇ ਕਰ ਜਾਣਗੇ ਮੇਰੇ ਨਿੱਕੇ ਨਿੱਕੇ ਸੂਰਮੇ ਸਿਪਾਹੀ। ਜਾਨ ਦੇਣੋਂ ਸ਼ੇਰ ਰੁਕ ਗਏ, ਬਈ ਜਾਨ ਦੇਣੋਂ ਸ਼ੇਰ ਰੁਕ ਗਏ, ਜੱਗ ਦੇਵੇ ਨਾ ਪਰੇ ਵਿੱਚ ਤਾਨੇ। ਦਾਦੀ ਤੋਰੇ ਪੋਤਿਆਂ ਨੂੰ ਹੱਥੀਂ ਬੰਨ੍ਹ ਕੇ ਸ਼ਹੀਦੀ ਗਾਨੇ। ਦਾਦੀ ਤੋਰੇ ਪੋਤਿਆਂ ਨੂੰ। ਪ੍ਰਾਣ ਦਾਨ ਦੇਵੋ ਚੰਨ ਵੇ, ਝੋਲੀ ਅੱਡੀ ਖੜੀ ਮੌਤ ਸਵਾਲੀ। ਪ੍ਰਾਣ ਦਾਨ ਦੇਵੋ ਚੰਨ ਵੇ, ਝੋਲੀ ਅੱਡੀ ਖੜੀ ਮੌਤ ਸਵਾਲੀ। ਖੂਨ ਵਾਲਾ ਖੈਰ ਪਾ ਦਿਓ, ਇਹ ਮੰਗਤੀ ਮੁੜੇ ਨਾ ਖਾਲੀ। ਗੋਦ ਗੁਰੂ ਅਰਜਨ ਦੀ, ਬਈ ਗੋਦ ਗੁਰੂ ਅਰਜਨ ਦੀ, ਜਿੱਥੇ ਵਸਦੇ ਕਈ ਮਸਤਾਨੇ। ਦਾਦੀ ਤੋਰੇ ਪੋਤਿਆਂ ਨੂੰ ਹੱਥੀਂ ਬੰਨ੍ਹ ਕੇ ਸ਼ਹੀਦੀ ਗਾਨੇ। ਦਾਦੀ ਤੋਰੇ ਪੋਤਿਆਂ ਨੂੰ। ਬਈ ਸਿੱਖੀ ਦੇ ਹਲਾਰੇ ਆਉਣਗੇ ਜਦੋਂ ਝੁੱਟੇਂਗੋ ਤੇਗ ਦੀਆਂ ਪੀਂਘਾਂ। ਸਿੱਖੀ ਦੇ ਹਲਾਰੇ ਆਉਣਗੇ ਜਦੋਂ ਝੁੱਟੋਗੇ ਤੇਗ ਦੀਆਂ ਪੀਂਘਾਂ। ਨਿਆਣੇ ਨਿਆਣੇ ਲਾੜੇ ਵਾਰੀ ਕੇ ਹੋਣੀ ਮਾਰਨਾ ਕਿਸੇ ਕੋਲੇ ਡਿੰਗਾ। ਨਿਆਣੇ ਨਿਆਣੇ ਲਾੜੇ ਵਾਰੀ ਕੇ ਹੋਣੀ ਮਾਰੇ ਨਾ ਕਿਸੇ ਕੋਲ ਡਿੰਗਾ।
ਆਰਿਆਂ ਨਾਲ ਕਈ ਚੀਰ ਗਏ, ਬਈ ਆਰਿਆਂ ਨਾਲ ਕਈ ਚੀਰ ਗਏ, ਕਈ ਦੇਗਾਂ ਵਿੱਚ ਉਬਲੇ ਦੀਵਾਨੇ। ਦਾਦੀ ਤੋਰੇ ਪੋਤਿਆਂ ਨੂੰ ਹੱਥੀਂ ਬੰਨ੍ਹ ਕੇ ਸ਼ਹੀਦੀ ਗਾਨੇ। ਦਾਦੀ ਤੋਰੇ ਪੋਤਿਆਂ ਨੂੰ। ਜਸ ਉਹਦਾ ਜੱਗ ਗਾਵਦਾ, ਜਿਹੜਾ ਜਾਮ ਸ਼ਹਾਦਤ ਪੀਵੇ। ਲੱਖ ਸਾਲ ਰਹਿਣ ਜੱਗ ਦੇ, ਅੰਤ ਬੁੱਝਣੇ ਹੈ ਜ਼ਿੰਦਗੀ ਦੇ ਦੀਵੇ। ਹੋ ਲੱਖ ਸਾਲ ਰਹਿਣ ਜੱਗ ਦੇ, ਅੰਤ ਬੁੱਝਣੇ ਹੈ ਜ਼ਿੰਦਗੀ ਦੇ ਦੀਵੇ। ਸਰਾਂ ਦੀ ਬੁਝਾ ਕੇ ਸ਼ਮਾ ਨੂੰ, ਬਈ ਸਰਾਂ ਦੀ ਬੁਝਾ ਕੇ ਸ਼ਮਾ ਨੂੰ, ਬਣੇ ਸੱਚੇ ਸੁੱਚੇ ਪੰਛੀ ਪਰਵਾਨੇ। ਦਾਦੀ ਤੋਰੇ ਪੋਤਿਆਂ ਨੂੰ ਹੱਥੀਂ ਬੰਨ੍ਹ ਕੇ ਸ਼ਹੀਦੀ ਗਾਨੇ। ਦਾਦੀ ਤੋਰੇ ਪੋਤਿਆਂ ਨੂੰ।